ਸਵਾਗਤ ਹੈ ਤੁਹਾਡਾ ਸਾਰਿਆਂ ਦਾ ਬਹੁਤ ਹੀ ਇੰਪੋਰਟੈਂਟ ਵੀਡੀਓ ਦੇ ਵਿੱਚ। ਇਹ ਜਿਹੜੀ ਵੀਡੀਓ ਹੈ, ਇਹ ਬਣਾਉਣ ਦਾ ਇੱਕ ਮਕਸਦ ਹੈ ਕਿ ਬਹੁਤ ਸਾਰੇ ਸਵਾਲਾਂ ਦਾ ਸੰਗ੍ਰਹਿ, ਠੀਕ ਹੈ, ਉਹਨਾਂ ਦਾ ਜਵਾਬ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਵਾਚ ਕਰਨਾ, ਸੋ ਸੁਣਨਾ ਵੀ, ਠੀਕ ਹੈ, ਕਿਉਂਕਿ ਕਈ ਵਾਰ ਹੁੰਦਾ ਕਿ ਸਿਰਫ ਵੀਡੀਓ ਵੇਖੀ ਜਾਂਦੇ ਹੁੰਦੇ ਆ, ਸੁਣਦੇ ਨਹੀਂ ਹੁੰਦੇ, ਫਿਰ ਕਮੈਂਟ ਦੇ ਵਿੱਚ ਉਹੀ ਚੀਜ਼ ਪੁੱਛ ਲੈਂਦੇ ਜਿਹੜੀ ਦਾ ਮੈਂ ਜਵਾਬ ਦਿੱਤਾ ਹੁੰਦਾ। ਸੋ ਤੁਸੀਂ ਇਹਨੂੰ ਸੁਣਿਆ ਵੀ ਕਰੋ ਅਤੇ ਕੀ ਹੈ, ਰੀਡ ਵੀ ਕਰ ਲਿਆ ਕਰੋ। ਜਿੱਥੇ ਕਹਿੰਦੇ ਨੇ ਕਿ ਹਾਂ, ਖੁਦ ਰੀਡ ਆਊਟ ਕਰ ਲਿਆ, ਤਾਂ ਉਹ ਮਤਲਬ ਕਿ ਜ਼ਿਆਦਾ ਲੈਂਥੀ ਚੀਜ਼ ਹੋ ਜਾਂਦੀ ਹੈ, ਇੱਕ ਇੱਕ ਵਰਡ ਨੂੰ ਦੱਸਣਾ ਔਖਾ ਹੋ ਜਾਂਦਾ ਹੈ। ਬਟ ਇਹਦੇ ਵਿੱਚ ਜ਼ਿਆਦਾ ਕੋਈ ਹੈਗਾ ਨਹੀਂ ਪੜ੍ਹਨ ਵਾਲਾ। ਮੇਨ ਗੱਲ ਇਹਦੇ ਵਿੱਚ ਇਹ ਹੈ ਕਿ ਜਿਹੜਾ ਸੁਪਰਵਾਈਜ਼ਰ ਦਾ ਐਗਜ਼ਾਮ ਹੁੰਦਾ ਹੈ, ਠੀਕ ਹੈ, ਇਹਦੀ ਜਿਹੜੀ ਕੈਟਾਗਰੀ ਹੈ, ਇਹ ਹੁੰਦੀ ਪੰਜਾਬ ਗੌਰਮੈਂਟ ਜੋਬ, ਠੀਕ ਹੈ, ਪੰਜਾਬ ਦੇ ਦੁਆਰਾ ਜਿਹੜੀ ਆਈ ਹੁੰਦੀ ਵੈਕੰਸੀ। ਆਪਣੇ ਆਪਣੇ ਸਟੇਟ ਦੇ ਅਕੋਰਡਿੰਗ, ਜਿੱਥੇ ਵੀ ਜਿਹੜੀ ਵੀ ਸਟੇਟ ਹੋਵੇਗੀ, ਮਤਲਬ ਉਹ ਉਹਨਾਂ ਦੇ ਸਟੇਟ ਦੀ ਕੀ ਹੋਗੀ, ਸੁਪਰਵਾਈਜ਼ਰ ਦੀ ਪੋਸਟ ਹੋਗੀ। ਹੁਣ ਇਹ ਕੀ ਕੰਡਕਟ ਇਹਨੂੰ ਕੌਣ ਕਰਾਉਂਦਾ ਹੈ? ਸਭ ਤੋਂ ਮੇਨ ਗੱਲ ਇਹ ਹੈ, ਇਹਨੂੰ ਕੰਡਕਟ ਕਰਾਉਂਦੀ ਪੀ ਟ੍ਰਿਪਲ ਐਸ ਬੀ, ਇਹ ਹੈ ਡਿਪਾਰਟਮੈਂਟ ਦਾ, ਠੀਕ ਹੈ। ਦੂਜੀ ਗੱਲ ਨੈਕਸਟ ਜਿਹੜੀ ਹੈ, ਜਿਹੜਾ ਦਾ ਨੋਟੀਫਿਕੇਸ਼ਨ ਹੈ, ਉਹ ਜਦੋਂ ਆਏਗਾ ਸੋ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਦੱਸਾਂਗੇ। ਅਪਕਮਿੰਗ ਪੋਸਟ ਹੈਗੀ ਹੈ ਜਿਹੜੀ ਪਿਛਲੇ ਦੋ ਹਜ਼ਾਰ ਤੇਈ ਦਾ ਪੇਪਰ ਹੋਇਆ ਸੀ, ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਦੀ ਮੈਰਿਟ ਲਿਸਟ ਆਈ ਸੀ, ਉਹ ਮੈਂ ਤੁਹਾਨੂੰ ਵੀਡੀਓ ਦੇ ਬਹੁਤ ਸਾਰੀਆਂ ਪਾਈਆਂ, ਉਹ ਵੀ ਦੱਸਿਆ ਸੀ ਕਿ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਹੈ। ਤਾਂ ਹੁਣ ਵੀ ਇਸ ਵੈਕੈਂਸੀ ਦੇ ਆਉਣ ਦੀ ਪੋਸੀਬਿਲਿਟੀ ਹੈਗੀ ਹੈ, ਜਿਵੇਂ ਚੌਥਾ, ਪੰਜਵਾਂ, ਛੇਵੇਂ ਮਹੀਨੇ ਦੇ ਵਿੱਚ ਹੋ ਸਕਦੀ ਹੈ, ਠੀਕ ਹੈ। ਜੇਕਰ ਚੌਥੇ ਪੰਜਵੇਂ ਚ ਆਈ ਤਾਂ ਇਸ ਸਾਲ ਹੀ ਇਹਦੀ ਕੀ ਹੋਏ, ਸਾਰਾ ਕੰਮ ਹੋ ਜਾਏਗਾ, ਐਗਜ਼ਾਮ ਵੀ ਹੋ ਜਾਏਗਾ। ਜੇ ਛੇਵੇਂ ਤੱਕ ਆਈ ਤਾਂ ਮਤਲਬ ਕੀ ਹੈ, ਨੈਕਸਟ ਈਅਰ ਤੱਕ ਇਹਦਾ ਐਗਜ਼ਾਮ ਹੋਣ ਦੀ ਪੋਸੀਬਿਲਿਟੀ ਹੈਗੀ ਹੈ, ਠੀਕ ਹੈ। ਜੇ ਨੈਕਸਟ ਦੇਖੋ, ਜਿਹੜੇ ਇਹਦਾ ਜਿਹੜਾ ਪ੍ਰੋਸੀਜਰ ਹੈ ਐਪਲੀਕੇਸ਼ਨ ਫਾਰਮ ਭਰਨ ਦਾ, ਸਿਰਫ ਇਹਦੇ 'ਚ ਹੁਣ ਮੈਂ ਇਹ ਦੱਸ ਰਹੀ ਹਾਂ ਕਿ ਇਹ ਕੀ ਹੈ। ਪੀ ਟ੍ਰਿਪਲ ਐਸ ਬੀ ਦੀ ਜਿਹੜੀ ਸੁਪਰਵਾਈਜ਼ਰ ਦੀ ਭਰਤੀ ਹੈ, ਆਂਗਣਵਾੜੀ ਦੀ ਆਂਗਣਵਾੜੀ ਭਰਤੀ ਹੈ, ਇਹਦੇ 'ਚ ਜਿਹੜਾ ਪ੍ਰੋਸੀਜਰ ਹੈ ਉਹ ਦੱਸ ਰਹੀ ਹਾਂ ਕਿ ਹੁਣ ਇਹਦੀ ਜੀ ਫਾਰਮ ਫਿਲ ਹੁੰਦੇ ਆ, ਉਹ ਔਨਲਾਈਨ ਹੀ ਹੁੰਦੇ ਆ, ਠੀਕ ਹੈ। ਇਹ ਸਾਈਟ ਦੇ ਵੱਲੋਂ ਫਿਲ ਹੁੰਦੇ ਆ। ਇਹ ਜਿਵੇਂ ਨੌਕਰੀ ਹੈ, ਪੰਜਾਬ ਗੌਰਮੈਂਟ ਹੋ ਗਈ। ਜਿਹੜੀ ਸਭ ਤੋਂ ਮੇਨ ਚੀਜ਼ ਹੈ, ਉਹ ਹੈ ਸੈਲਰੀ। ਸੈਲਰੀ ਬਾਰੇ ਪੁੱਛਿਆ ਜਾਂਦਾ, ਇਹ ਇਹਦੀ ਲੇਟੈਸਟ ਸੈਲਰੀ ਹੈ, ਠੀਕ ਹੈ। ਪਲੱਸ ਇਹਦੇ ਵਿੱਚ ਕੀ ਹੁੰਦੀ ਹੈ, ਗ੍ਰੇਡ ਪੇ ਮਿਲਦਾ ਹੈ, ਠੀਕ ਹੈ। ਨੈਕਸਟ ਜਿਹੜੀ ਗੱਲ ਹੈ, ਇਹਦੀ ਮੈਂ ਚੰਗੀ ਤਰ੍ਹਾਂ ਤੁਹਾਨੂੰ ਡਿਟੇਲ ਦੱਸਾਂਗੀ, ਇਸ ਵੀਡੀਓ ਦੇ ਵਿੱਚ ਹੀ ਤੁਹਾਨੂੰ ਮਿਲ ਜਾਏਗੀ ਕਿ ਜਿਹੜੀ ਸੁਪਰਵਾਈਜ਼ਰ ਦਾ ਕੰਮ ਕੀ ਹੁੰਦਾ, ਕੀ ਕਰਨਾ ਹੁੰਦਾ ਹੈ। ਜੇ ਗੱਲ ਕਰੀਏ ਕੁਆਲੀਫਿਕੇਸ਼ਨ ਦੀ, ਤਾਂ ਇਹਦੇ ਵਿੱਚ ਕੰਪਲੀਟ, ਠੀਕ ਹੈ, ਵਾਰ-ਵਾਰ ਕਰੀ, ਕੰਪਲੀਟ ਗ੍ਰੈਜੂਏਸ਼ਨ ਚਾਹੀਦੀ ਹੈ। ਗ੍ਰੈਜੂਏਸ਼ਨ ਤੋਂ ਬਿਨਾਂ ਤੁਸੀਂ ਸੁਪਰਵਾਈਜ਼ਰ ਦੀ ਪੋਸਟ ਨਹੀਂ ਫਿਲ ਆਊਟ ਕਰ ਸਕਦੇ। ਇਹ ਨਹੀਂ ਹੈਗਾ ਕਿ ਤੁਸੀਂ ਕੋਈ ਇੱਕ ਪੇਪਰ ਦੀ ਕੰਪਾਰਟਮੈਂਟ ਆਈ ਹੈ, ਦੋ ਦੀ ਆਈ ਹੈ ਜੀ, ਮੈਂ ਤੇ ਇੱਕ ਸਾਲ ਕੀਤਾ ਗ੍ਰੈਜੂਏਸ਼ਨ ਦਾ, ਦੋ ਕੀਤੇ, ਤਿੰਨ ਕੀਤੇ, ਮਤਲਬ ਕੀ ਹੈ, ਜੇ ਪਹਿਲਾਂ ਤਿੰਨ ਸਾਲ ਸੀ, ਤਿੰਨ ਸਾਲ ਦੀ ਹੀ ਚਾਹੀਦੀ ਹੈ। ਜੇ ਹੁਣ ਕਰ ਰਹੇ ਹੋ ਤਾਂ ਕੰਪਲੀਟ ਚਾਹੀਦੀ ਹੈ, ਠੀਕ ਹੈ। ਨੈਕਸਟ ਦੇਖੋ, ਜਿਹੜਾ ਦਾ ਪ੍ਰੋਸੀਜਰ ਹੈ ਸਿਲੈਕਸ਼ਨ ਦਾ ਕੀ ਹੋਏਗਾ। ਸਿਲੈਕਸ਼ਨ ਪ੍ਰੋਸੀਜਰ ਹੈ ਰਿਟਨ ਐਗਜ਼ਾਮ, ਕਿੰਨਾ? ਸੌ ਨੰਬਰ ਦਾ ਰਿਟਨ ਐਗਜ਼ਾਮ। ਉਹ ਨੈਕਸਟ ਤੁਹਾਨੂੰ ਮੈਂ ਦੱਸਦੀ ਜਾਵਾਂਗੀ। ਸੌ ਨੰਬਰ ਦੇ ਐਗਜ਼ਾਮ ਦੇ ਵਿੱਚੋਂ ਤੁਹਾਡੀ ਮੈਰਿਟ ਲਿਸਟ ਬਣੇਗੀ, ਠੀਕ ਹੈ। ਪਲੱਸ ਜੇ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ, ਡਾਕੂਮੈਂਟ ਵੈਰੀਫਿਕੇਸ਼ਨ ਦੇ ਵਿੱਚ ਤੁਹਾਨੂੰ ਇਸ ਸਾਈਡ ਤੇ ਤੁਹਾਡੇ ਕੋਲ ਮੰਗ ਲਿਆ ਜਾਵੇਗਾ, ਉਹ ਨਾਲ ਐਕਸਪੀਰੀਅੰਸ ਤੁਹਾਡਾ ਕੋਈ ਮਰਜ਼ੀ ਹੈਗਾ ਜਿਹੜਾ ਤੁਸੀਂ ਗੌਰਮੈਂਟ ਜੋਬ ਦਾ ਕੀਤਾ ਹੈ, ਜੇਕਰ ਇਹ ਨੌਕਰੀ ਕਰਨਾ ਚਾਹੁੰਦੇ ਹੋ ਤਾਂ ਤੁਹਾਡਾ ਐਕਸਪੀਰੀਅੰਸ ਦੇ ਨੰਬਰ ਕਾਊਂਟ ਨਾਲ ਹੋ ਜਾਣਗੇ।
ਜੇ ਸਾਈਟ ਦੀ ਗੱਲ ਕਰੀਏ, ਜਿਹੜੀ ਓਫੀਸ਼ੀਅਲ ਵੈਬਸਾਈਟ ਹੈ, ਉਹ triple S B dot Punjab dot government in 'ਤੇ ਹੀ ਇਹਦੀ ਕੀ ਹੈ, ਸਾਰੀ ਸੂਚਨਾ ਤੁਹਾਨੂੰ ਮਿਲੇਗੀ, ਕਦੋਂ ਨੌਕਰੀ ਆਵੇਗੀ, ਕਦੋਂ ਆਈ ਹੈ, ਕਦੋਂ ਨਹੀਂ ਆਈ। ਸਿਲੇਬਸ ਦੀ ਗੱਲ ਕਰੀਏ, ਜਿਹੜਾ ਇਹ ਰਿਟਨ ਐਗਜ਼ਾਮ ਹੈ, ਕਿਉਂਕਿ ਇਹਦੀ ਤਿਆਰੀ ਕਰਨਾ ਬਹੁਤ ਔਖਾ ਹੈ, ਠੀਕ ਹੈ, ਕਿਉਂਕਿ ਜਿਵੇਂ ਪੱਚੀ ਹਜ਼ਾਰ ਤੱਕ ਤੁਸੀਂ ਪੇ ਦੇਖੀਏ ਤਾਂ ਪੱਚੀ ਹਜ਼ਾਰ ਪੇ ਦੇ ਵਿੱਚ ਕੀ ਹੈ, ਤੁਹਾਨੂੰ ਕੰਮ ਵੀ ਵਧੀਆ ਕਰਨਾ ਪੈਣਾ, ਠੀਕ ਹੈ। ਤੇ ਹੁਣ ਐਗਜ਼ਾਮ ਪੈਟਰਨ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜੀ ਕੇ ਆਏਗੀ ਪੰਦਰਾਂ ਨੰਬਰ ਦੀ, ਠੀਕ ਹੈ, ਕਿੰਦੀ? ਇੰਡੀਆ ਦੀ ਅਤੇ ਪੰਜਾਬ ਦੀ, ਠੀਕ ਹੈ। ਇਹਦੀ ਅਲੱਗ ਤੋਂ ਮੈਂ ਲਾਸਟ ਵਿੱਚ ਜਦੋਂ ਵੀਡੀਓ ਖਤਮ ਹੋ ਗਈ, ਵੀਡੀਓ ਲਗਾ ਦਾਂਗੀ। ਜੇਕਰ ਪੂਰੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਕੀ ਕੀ ਆਏਗਾ, ਇੰਡੀਆ ਦੇ ਵਿੱਚ ਕੀ ਕੀ ਆਏਗਾ, ਸੋ ਤੁਸੀਂ ਉਸ ਨੂੰ ਰੀਡ ਆਊਟ ਕਰ ਸਕਦੇ ਹੋ ਤੇ ਸੁਣ ਸਕਦੇ ਹੋ ਵੀਡੀਓ ਨੂੰ। ਨੈਕਸਟ ਹੈ ਨੂਮੈਰੀਕਲ। ਨੂਮੈਰੀਕਲ ਕਿਹਨੂੰ ਕਹਿੰਦੇ? ਅਸੀਂ ਮੈਥ ਨੂੰ ਕਹਿੰਦੇ ਆ। ਮੈਥ ਦੇ ਜਿਹੜੇ ਬੇਸਿਕ ਚੀਜ਼ਾਂ, ਸੇਮ ਚੀਜ਼ ਆ ਕੇ ਪੰਦਰਾਂ ਪੰਦਰਾਂ ਨੰਬਰ ਦੀ ਨੂਮੈਰੀਕਲ ਆ ਗਈ। ਇਹਦੇ ਵਿੱਚ ਕੀ ਜਿਹੜਾ ਮੈਥ ਹੋਵੇਗਾ, ਦਸਵੀਂ ਤੱਕ ਦਾ ਤੁਹਾਨੂੰ ਕੋਲ ਮੈਥ ਹੋਣਾ ਚਾਹੀਦਾ ਜਾਂ ਅੱਠਵੀਂ ਤੱਕ ਦਾ ਮੈਥ ਆਉਣਾ ਚਾਹੀਦਾ, ਠੀਕ ਹੈ। ਬੇਸਿਕ ਚੀਜ਼ਾਂ ਹੋਣਗੀਆਂ, ਜ਼ਿਆਦਾ ਇੰਨਾ ਔਖਾ ਨਹੀਂ ਹੈ, ਠੀਕ ਹੈ। ਰੀਜ਼ਨਿੰਗ ਆ ਗਈ ਦਸ ਨੰਬਰ ਦੀ, ਠੀਕ ਹੈ। ਲੈਂਗੁਏਜ ਜਿਹੜੀ ਹੈ, ਇੰਗਲਿਸ਼ ਅਤੇ ਪੰਜਾਬੀ ਦੋਵੇਂ ਲੈਂਗੁਏਜ, ਦਸ ਨੰਬਰ ਦੇ ਇਹਦੇ ਪ੍ਰਸ਼ਨ ਆਉਣਗੇ, ਦਸ ਨੰਬਰ ਦੇ ਇਹਦੇ ਆਉਣਗੇ, ਗ੍ਰਾਮਰ ਦੇ ਆਉਣਗੇ, ਠੀਕ ਹੈ, ਗ੍ਰਾਮਰ ਦੇ ਆਉਣਗੇ, ਵੀਹ ਨੰਬਰ ਦਾ ਇਹ ਪੇਪਰ ਹੋ ਗਿਆ। ਨੈਕਸਟ ਇਨਫੋਰਮੇਸ਼ਨ, ਕੋਈ ਵੀ ਇਨਫੋਰਮੇਸ਼ਨ ਦੇ ਵਿੱਚ ਪਤਾ ਕਿਹੜੀ ਇਨਫੋਰਮੇਸ਼ਨ ਆ ਗਈ? ਇਨਫੋਰਮੇਸ਼ਨ ਤੁਹਾਨੂੰ ਕੋਈ ਮਰਜ਼ੀ ਆ ਗਈ, ਜਿਹੜੀ ਸੁਪਰਵਾਈਜ਼ਰ ਆਂਗਣਵਾੜੀ ਦਾ ਜਿੰਨਾ ਵੀ ਕੰਮ ਹੈ, ਇਕੱਲਾ ਆਂਗਣਵਾੜੀ ਦਾ ਪੁੱਛ ਲਿਆ, ਏਐਨਐਮ ਬਾਰੇ ਪੁੱਛ ਲਿਆ, ਕੋਈ ਵੀ ਐਕਸੈਟਰਾ, ਜਿੰਨੀ ਵੀ ਇਸ ਡਿਪਾਰਟਮੈਂਟ ਦੀ ਜਾਣਕਾਰੀ ਹੈ, ਚਾਈਲਡ ਡਿਵੈਲਪਮੈਂਟ ਮੂਵਮੈਂਟ ਡਿਪਾਰਟਮੈਂਟ ਜਿਹੜਾ ਹੋ ਗਿਆ ਜਾਂ ਕੋਈ ਵੀ ਡਿਪਾਰਟਮੈਂਟ ਹੈ ਇਸ ਅਧੀਨ ਕੰਮ ਕਰਦਾ, ਉਹਦੇ ਵਿੱਚ ਦਸ ਨੰਬਰ ਦੇ ਕੁਐਸਚਨ ਤੁਹਾਨੂੰ ਮਿਲਣਗੇ। ਐਜ਼ ਅ ਸਿਚੁਏਸ਼ਨ ਦੇਣਗੇ ਕੁਐਸਚਨ, ਜਿਹਨੂੰ ਅਸੀਂ ਪੈਡਾਗੋਜੀ ਕਹਿੰਦੇ ਆ। ਉਹਦੇ ਵਿੱਚ ਕੀ ਹੁੰਦਾ ਹੁੰਦਾ ਸਿਚੁਏਸ਼ਨ ਦਿੱਤੀ ਜਾਵੇਗੀ ਕੁਐਸਚਨ ਦੇ ਵਿੱਚ ਕਿ ਤੁਸੀਂ ਇੱਕ ਸੁਪਰਵਾਈਜ਼ਰ ਹੋ, ਜੇ ਇੱਥੇ ਆਹ ਕੰਮ ਹੋ ਰਿਹਾ ਹੈ ਤਾਂ ਤੁਸੀਂ ਇੱਥੇ ਕੀ ਕਰੋਗੇ? ਇੱਥੇ ਆਪਸ਼ਨ ਦਿੱਤੀਆਂ ਜਾਣਗੀਆਂ, ਉਹ ਕੀ ਹੋਗੀ? ਇਨਫੋਰਮੇਸ਼ਨ ਤੁਹਾਨੂੰ ਹੋਣੀ ਚਾਹੀਦੀ ਹੈ। ਨੈਕਸਟ ਦੇਖੋ, ਛੇਵੀਂ ਨੰਬਰ ਤੇ ਜਿਹੜੀ ਆ ਗਈ, ਪੰਜਾਬ ਦੀ ਹਿਸਟਰੀ ਅਤੇ ਕਲਚਰ ਆ ਗਿਆ। ਪੰਜਾਬ ਦੀ ਹਿਸਟਰੀ ਅਤੇ ਕਲਚਰ, ਹਿਸਟਰੀ ਜਿਹੜੀ ਸਾਡੇ ਸਿੱਖ ਗੁਰੂ ਸਾਰਾ ਇਤਿਹਾਸ ਆ ਗਿਆ, ਸਾਡੇ ਰਣਜੀਤ ਮਹਾਰਾਜ ਆ ਗਏ, ਜਿਹੜੇ ਸਾਡੇ ਰਾਜੇ ਮਹਾਰਾਜੇ ਰਹਿ ਕੇ ਗਏ। ਕਲਚਰ ਦੇ ਵਿੱਚ ਸਾਡਾ ਲੋਕ ਕਿੱਤਾ, ਲੋਕ ਖੇਡਾਂ, ਸਾਰੀ ਚੀਜ਼ ਕਲਚਰ ਦੇ 'ਚ ਆ ਗਈ। ਉਹ ਮਤਲਬ ਕਿੰਨੇ ਦੇ ਵਿੱਚ ਹੋ ਜਾਏਗੀ ਸਾਰੀ? ਦਸ ਨੰਬਰ ਦੇ ਵਿੱਚ ਹੋ ਜਾਏਗੀ। ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਵੀਹ ਨੰਬਰ ਦੀ, ਉਹ ਕਿਹੜੀ ਹੈ? ਚਾਈਲਡ ਕੇਅਰ ਐਂਡ ਡਿਵੈਲਪਮੈਂਟ, ਠੀਕ ਹੈ। ਇਹਦੀ ਜਿਹੜੀ ਹੈ, ਇਹਦੇ ਵਿੱਚ ਕੋਈ ਥਿਊਰੀਆਂ ਨਹੀਂ ਤੁਹਾਨੂੰ ਪੁੱਛੇ ਜਾਣਗੇ, ਕੋਈ ਕੁਛ ਨਹੀਂ ਪੁੱਛੇ ਜਾਣਗੇ, ਬੇਸਿਕ ਚੀਜ਼ਾਂ ਪੁੱਛੇ ਜਾਣਗੇ ਕਿ ਤੁਸੀਂ ਬੱਚੇ ਨੂੰ ਕਿਸ ਤਰ੍ਹਾਂ ਟਰੀਟਮੈਂਟ ਕਰਨਾ ਹੈ, ਬੱਚੇ ਦੀ ਸਿਚੁਏਸ਼ਨਾਂ ਨਾਲ ਤੁਸੀਂ ਕਿਵੇਂ ਨਿਪਟਣਾ ਹੈ ਐਜ਼ ਅ ਸੁਪਰਵਾਈਜ਼ਰ ਜਾਂ ਕੁਛ ਵੀ। ਤੁਹਾਨੂੰ ਚਾਹੇ ਸੁਪਰਵਾਈਜ਼ਰ ਨਾ ਪੁੱਛਣ, ਕੋਈ ਵੀ ਕੁਐਸਚਨ ਪੁੱਛ ਸਕਦੇ ਹਨ। ਉਹ ਵੀਹ ਨੰਬਰ ਦੇ, ਇੱਥੇ ਵੀਹ ਨੰਬਰ ਨਹੀਂ ਆਉਂਦੇ ਹੁੰਦੇ, ਠੀਕ ਹੈ। ਮੈਥ ਵੀ ਤੁਹਾਨੂੰ ਆ ਗਿਆ, ਇੰਗਲਿਸ਼ ਵੀ ਆ ਗਈ, ਪੰਜਾਬੀ ਹਿਸਟਰੀ ਵੀ ਆ ਗਈ, ਇੱਥੇ ਮੀਨਸ ਕੀ ਹੈ, ਸਾਡੇ ਕੰਮ ਖਰਾਬ ਹੋ ਜਾਂਦਾ। ਸੋ ਜਿਵੇਂ ਹੀ ਥੋੜ੍ਹਾ ਜਿਹਾ ਨੋਟਿਸ ਆਉਂਦਾ ਰਹਿ ਗਿਆ ਤਾਂ ਪ੍ਰੈਪਰੇਸ਼ਨ ਵੀ ਸ਼ੁਰੂ ਕਰ ਦਾਂਗੇ, ਹੋ ਸਕਦਾ ਪਹਿਲਾਂ ਕਰ ਦੇਣ, ਕਿਉਂਕਿ ਕੀ ਹੁੰਦਾ ਕਿ ਕਮੈਂਟ ਦੇ ਵਿੱਚ ਤੁਸੀਂ ਵੀ ਨਹੀਂ ਕਹਿੰਦੇ ਕਿ ਪ੍ਰੈਪਰੇਸ਼ਨ ਇਸ ਚੀਜ਼ ਦੀ ਕਰਾਓ, ਇੱਕ ਦੋ ਬੱਚੇ ਹੀ ਕਹਿੰਦੇ ਆ ਨਾ, ਮਤਲਬ ਫਿਰ ਇੱਕ ਦੋ ਵਿਊ ਆਉਣ, ਇੱਕ ਦੋ ਜਣੇ ਵੇਖਣ ਤਾਂ ਫਿਰ ਫਾਇਦਾ ਨਹੀਂ ਹੁੰਦਾ। ਸੋ ਜੇਕਰ ਕਹੋਗੇ ਤਾਂ ਪ੍ਰੈਪਰੇਸ਼ਨ ਕਰਾ ਦਾਂਗੇ ਵਧੀਆ ਢੰਗ ਦੇ ਨਾਲ, ਕਿਉਂਕਿ ਪੀ ਐਸ ਟੈਟ ਦੇ।
ਜਿਵੇਂ ਉਹਦੇ ਵਿੱਚ ਕੀ ਹੁੰਦਾ ਹੈ ਕਿ ਆਲਮੋਸਟ ਥਿਊਰੀਆਂ ਹੁੰਦੀਆਂ ਨੇ, ਬਟ ਇਹਦੇ ਵਿੱਚ ਕੀ ਹੈ, ਸਿਰਫ ਉਹਦੀ ਕੀ ਸਾਈਕੋਲੋਜੀ ਸਿਖਾਈ ਜਾਂਦੀ ਹੈ ਕਿ ਤੁਸੀਂ ਬੱਚਿਆਂ ਨਾਲ ਕਿੱਦਾਂ ਟਰੀਟ ਕਰਨਾ ਹੈ। ਟੋਟਲ ਪੇਪਰ ਹੋ ਗਿਆ ਸਾਡਾ ਸੌ ਨੰਬਰ ਦਾ, ਸੌ ਨੰਬਰ ਦੇ ਵਿੱਚੋਂ ਮੈਰਿਟ ਬਣੇਗੀ। ਕੱਟ ਆਫ ਜਿਹੜੀ ਹੁੰਦੀ ਹੈ ਹਮੇਸ਼ਾ ਇਹਦੀ ਹਾਈਐਸਟ ਕਿੰਨੀ ਤੱਕ ਜਾਂਦੀ ਹੁੰਦੀ ਹੈ? ਜਿਹੜੀ ਜਨਰਲ ਦੀ ਹੁੰਦੀ ਹੈ ਪੈਂਤੀ ਤੋਂ ਉੱਤੇ ਜਾਂਦੀ ਹੈ ਇਹਦੀ ਕੱਟ ਆਫ, ਅਤੇ ਜਿਹੜੀ ਦੂਜੀ ਕੈਟਾਗਰੀ ਦੀ ਆ ਗਈ ਉਹ ਪੱਚੀ ਤੱਕ ਦੀ ਕੈਟਾ ਜਿਹੜੀ ਕੱਟ ਆਫ ਰਹਿੰਦੀ ਹੈ ਅਦਰ ਕੈਟਾਗਰੀ ਦੀ, ਠੀਕ ਹੈ। ਅਤੇ ਤੁਸੀਂ ਇਹਨੂੰ ਹੁਣ ਆਪਣੇ ਅਕੋਰਡਿੰਗ ਦੇਖ ਸਕਦੇ ਹੋ, ਜਿੰਨੀਆਂ ਵੀ ਸੀਟਾਂ ਹੋਈਆਂ ਉਸ ਸੀਟਾਂ ਦੇ ਅਕੋਰਡਿੰਗ ਹੀ ਤੁਹਾਨੂੰ ਨੰਬਰ ਲੈਣੇ ਪੈਣਗੇ। ਜੇ ਗੱਲ ਕਰੀਏ ਇਹਦੀ ਤਿਆਰੀ ਦੀ ਤਾਂ ਬੱਚੇ ਇੱਕ ਗੱਲ ਕਹਿੰਦੇ ਹਨ, ਕੈਂਡੀਡੇਟ ਕਹਿੰਦੇ ਹਨ ਕਿ ਇਹਦੀ ਕੋਈ ਸਪੈਸੀਫਿਕ ਬੁੱਕ ਹੈ, ਮੈਨੂੰ ਅਜੇ ਤੱਕ ਵੈਸੇ ਨਹੀਂ ਪਤਾ। ਸੋ ਤੁਸੀਂ YouTube ਬਹੁਤ ਵਧੀਆ ਮਾਧਿਅਮ ਹੈ, ਤੁਸੀਂ ਕਿਸੇ ਵੀ ਤਰ੍ਹਾਂ ਦੀ ਅਵੇਅਰਨੈਸ, ਜੀਕੇ ਹੋ ਗਈ, ਨਮੈਰੀਕਲ, ਮੈਥ, ਛੋਟੇ ਬੱਚਿਆਂ ਦੀ ਕਿਤਾਬਾਂ ਚੱਕੋ, ਉੱਥੋਂ ਪ੍ਰੈਪਰੇਸ਼ਨ ਕਰੋ। ਨਾਲ ਦੀ ਨਾਲ ਅਸੀਂ ਵੀ ਤੁਹਾਨੂੰ ਕੋਸ਼ਿਸ਼ ਕਰਾਂਗੇ ਇਸ ਐਗਜ਼ਾਮ ਦੀ ਪ੍ਰੈਪਰੇਸ਼ਨ ਕਰਾਉਣ ਦੀ। ਹੁਣ ਗੱਲ ਕਰੀਏ ਸੁਪਰਵਾਈਜ਼ਰ ਦਾ ਕੰਮ ਕੀ ਹੁੰਦਾ ਹੈ। ਜਿਹੜੀ ਸੁਪਰਵਾਈਜ਼ਰ ਹੈ ਇਹਦਾ ਕੰਮ ਹੁੰਦਾ ਜਿਹੜੀ ਆਂਗਣਵਾੜੀ ਟੀਚਰ ਹੁੰਦੇ ਆ, ਆਂਗਣਵਾੜੀ ਜਿਹੜੀ ਵਰਕਰਾਂ ਹੋ ਗਈਆਂ, ਹੈਲਪਰ ਹੋ ਗਈਆਂ, ਇਹਨਾਂ ਦੇ ਉੱਪਰ ਨਿਗਰਾਨੀ ਰੱਖਣਾ ਵੀ ਇਹ ਕੀ ਕਰ ਰਹੇ ਨੇ, ਇਹਨਾਂ ਨੂੰ ਦਿਸ਼ਾ ਨਿਰਦੇਸ਼ ਦੇਣਾ, ਇਹਨਾਂ ਨੂੰ ਕੀ ਸਮਝਾਉਣਾ ਸਾਰਾ ਕੁਛ। ਅਤੇ ਸੈਕਿੰਡ ਜਿਹੜਾ ਕੰਮ ਹੁੰਦਾ ਕਿ ਜਿਹੜੇ ਹੁਣ ਇੱਕ ਪਿੰਡ ਹੋ ਗਿਆ, ਸ਼ਹਿਰ ਹੋ ਗਿਆ, ਉੱਥੇ ਇੱਕ ਕੁੜੀ ਹੈ, ਠੀਕ ਹੈ, ਉਹਨਾਂ ਕੁੜੀ ਦਾ ਮੰਨ ਕੇ ਚੱਲੋ ਬਾਲ ਵਿਵਾਹ ਹੋ ਰਿਹਾ ਹੈ, ਅਤੇ ਇਹ ਸੁਪਰਵਾਈਜ਼ਰ ਕੋਲ ਪਾਵਰ ਹੁੰਦੀ ਹੈ ਕਿ ਉਸ ਬਾਲ ਵਿਵਾਹ ਨੂੰ ਉਹ ਰੋਕ ਸਕਦੀ ਹੈ, ਠੀਕ ਹੈ। ਕਾਨੂੰਨ ਦੇ ਅਕੋਰਡਿੰਗ ਉਹਨਾਂ ਕੋਲ ਬਹੁਤ ਜ਼ਿਆਦਾ ਪਾਵਰ ਹੈ। ਸੈਕਿੰਡ, ਜੇ ਕਿਸੇ ਪਿੰਡ ਦੇ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਕੋਈ ਕੁੜੀ ਹੈ, ਉਹਦੇ ਮਾਂ ਪਿਓ ਨੂੰ ਕੰਟੀਨਿਊ ਪੜ੍ਹਾ ਨਹੀਂ ਰਿਹਾ, ਉਹਦੀ ਪੜ੍ਹਾਈ ਵਧੀਆ, ਉਹ ਪੜ੍ਹਾਈ ਕਰਨਾ ਚਾਹੁੰਦੀ ਹੈ ਕੁੜੀ, ਉੱਥੇ ਕੀ ਹੈ, ਉਹ ਜਾ ਕੇ ਜਿਹੜੀ ਕੁੜੀਆਂ ਹਨ ਸੁਪਰਵਾਈਜ਼ਰ ਆਪਦੇ ਘਰ ਲਿਜਾ ਕੇ ਉਹਨਾਂ ਦੀ ਕੀ ਹੈ ਆਪਣੇ ਫਾਦਰ ਮਦਰ ਨਾਲ ਗੱਲ ਕਰਾਉਂਦੀਆਂ ਹਨ ਕਿ ਤੁਸੀਂ ਇਹਨਾਂ ਨੂੰ ਸਮਝਾਓ ਕਿ ਇਹ ਸਾਨੂੰ ਤਿਆਰੀ ਕਰਾਉਣ। ਸੋ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਸੁਪਰਵਾਈਜ਼ਰ ਦਾ ਕੰਮ ਹੁੰਦਾ। ਸੈਕਿੰਡ ਜਿਹੜੀ ਇਹਦੇ 'ਚ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਜਿਹੜੀ ਸੁਪਰਵਾਈਜ਼ਰ ਭਰਤੀ ਹੋ ਗਈ, ਠੀਕ ਹੈ, ਇਹ ਕਿ ਸੁਪਰਵਾਈਜ਼ਰ ਅਤੇ ਦੂਜੇ ਨੰਬਰ 'ਤੇ ਇਹ ਜਦੋਂ ਸੌ ਨੰਬਰ ਦਾ ਐਗਜ਼ਾਮ ਹੁੰਦਾ ਤਾਂ ਇਹਦੇ 'ਚ ਮੈਰਿਟ ਲਿਸਟ ਤਿਆਰ ਹੁੰਦੀ ਹੈ। ਇੱਕ ਤਾਂ ਸੁਪਰਵਾਈਜ਼ਰ ਆ ਗਈ, ਦੂਜੀ ਇਹਦੇ 'ਚ ਟੀਚਰ ਆ ਗਈ, ਠੀਕ ਹੈ। ਜਿਵੇਂ ਤੁਹਾਡੇ ਨੰਬਰ ਹੋਣਗੇ ਉਹਦੇ ਅਕੋਰਡਿੰਗ ਤੁਹਾਡੀ ਇਹਨਾਂ ਦੋਨਾਂ ਦੇ ਵਿੱਚੋਂ ਇੱਕ ਚੀਜ਼ 'ਤੇ ਸਿਲੈਕਸ਼ਨ ਹੋ ਸਕਦੀ ਹੈ। ਜੇ ਟੀਚਰ ਹੈ ਤਾਂ ਤੁਸੀਂ ਇੱਕ ਥਾਂ 'ਤੇ ਬਹਿ ਕੇ ਕਿਸੇ ਵੀ ਸਕੂਲ ਦੇ ਵਿੱਚ, ਕਿਤੇ ਵੀ ਪੰਜਾਬ ਦੇ ਸਕੂਲ ਦੇ ਵਿੱਚ ਕੀ ਹੈ, ਜਾਂ ਆਪਣੇ ਏਰੀਆ, ਆਪਣੇ ਡਿਸਟ੍ਰਿਕਟ ਦੇ ਵਿੱਚ ਹੀ ਕਿਤੇ ਨਾ ਕਿਤੇ ਤੁਸੀਂ ਬੱਚਿਆਂ ਨੂੰ ਪੜ੍ਹਾਓਗੇ। ਜੇ ਸੁਪਰਵਾਈਜ਼ਰ ਆ ਗਿਆ ਤਾਂ ਸੁਪਰਵਾਈਜ਼ਰ ਦਾ ਕੰਮ ਹੈ ਜਿਹੜਾ ਆਂਗਣਵਾੜੀ ਵਰਕਰਾਂ, ਹੈਲਪਰਾਂ, ਉਹਨਾਂ ਨੂੰ ਗਾਈਡ ਕਰਨਾ ਅਤੇ ਜਾਂ ਪਿੰਡ ਦੇ ਵਿੱਚ ਬੱਚਿਆਂ ਨੂੰ ਥੋੜ੍ਹਾ ਬਹੁਤਾ ਕਦੇ ਨਾ ਕਦੇ ਕੈਂਪਿੰਗ ਕਰਕੇ ਮਾਤਾ ਭੈਣਾਂ ਨੂੰ ਕੁਝ ਸਿਖਾਉਣਾ, ਕੋਈ ਨਵੀਂ ਤਕਨੀਕ ਆਉਂਦੀ ਹੈ, ਕੁਛ ਨਵਾਂ ਕੰਮ ਹੁੰਦਾ ਹੈ ਕਾਨੂੰਨ ਦੇ ਵਿੱਚ, ਉਹ ਚੀਜ਼ਾਂ ਸਿਖਾਉਣੀਆਂ, ਸਾਰਾ ਕੀ ਹੁੰਦਾ ਸੁਪਰਵਾਈਜ਼ਰ ਦਾ ਕੰਮ ਹੁੰਦਾ। ਅਤੇ ਟੀਚਰ ਦਾ ਕੰਮ ਹੈ ਬੱਚਿਆਂ ਨੂੰ ਪੜ੍ਹਾਉਣਾ, ਬੱਚਿਆਂ ਨੂੰ ਸ਼ਿਕਸ਼ਾ ਦੇਣਾ। ਅਤੇ ਇਹ ਜਿਹੜੀ ਦੋ ਵੈਕੈਂਸੀਆਂ ਇਹਦੇ ਵਿੱਚ ਹੀ ਆਉਂਦੀਆਂ ਨੇ ਸੁਪਰਵਾਈਜ਼ਰ ਦੇ, ਟੀਚਰ ਅਤੇ ਸੁਪਰਵਾਈਜ਼ਰ, ਠੀਕ ਹੈ।
P triple S B triple S B dot in, ਇਹ ਜਿਹੜੀ ਮੈਂ ਤੁਹਾਨੂੰ ਪਿੱਛੇ ਵੀ ਵੈਬਸਾਈਟ ਦੱਸੀ ਹੈ, ਤਾਂ ਤੁਸੀਂ ਇਸ ਵੈਬਸਾਈਟ ਤੇ ਜਾ ਕੇ ਇਹਦਾ ਲਿੰਕ, ਜਦੋਂ ਵੀ ਆਏਗੀ ਨਵੀਂ ਪੋਸਟ ਤੇ ਇਸ ਲਿੰਕ ਤੇ ਹੀ ਆਏਗੀ, ਇਹਦਾ ਅਫੀਸ਼ੀਅਲ ਲਿੰਕ ਹੈ, ਠੀਕ ਹੈ। ਤੇ ਜਿਹੜੇ ਆਂਗਣ ਆਂਗਣਵਾੜੀ ਵਰਕਰ ਹੋ ਗਈ, ਹੈਲਪਰ ਹੋ ਗਈ, ਉਹਨਾਂ ਦੇ ਜਿਹੜਾ ਹੈ ਉਹ W C D dot in, ਤੁਸੀਂ ਪੰਜਾਬ ਪਾਉਣਾ ਹੈ, ਪੰਜਾਬ ਪਾਓਗੇ ਤਾਂ ਉਹ ਜਿਹੜੀ ਸਾਰੀ ਸਾਈਟ ਆ ਜਾਏਗੀ ਤੇ ਉੱਥੇ ਜਾ ਕੇ ਉਹਦਾ ਸਾਰੀ ਇਨਫੋਰਮੇਸ਼ਨ ਮਿਲੇਗੀ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।